ਜਗਜੀਤ ਸਿੰਘ ਡੱਲੇਵਾਲ ਨੂੰ ਲੈ ਕੇ ਦੱਸ ਦਈਏ ਕਿ ਸਾਰੇ ਕਿਸਾਨ ਚਿੰਤਤ ਨੇ ਤੇ ਉੱਥੇ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਮੁੜ ਤੋਂ ਮਹਾਪੰਚਾਇਤ ਦਾ ਐਲਾਨ ਹੋ ਚੁੱਕਿਆ, ਜਿਸ ਦੇ ਵਿੱਚ 5000 ਤੋਂ ਵੱਧ ਕਿਸਾਨ ਜਿਹੜੇ ਕਿ ਇੱਕ ਵੱਡੀ ਮਹਾਪੰਚਾਇਤ ਕਰ ਰਹੇ ਨੇ। ਉੱਥੇ ਹੀ ਲਗਾਤਾਰ ਸਰਕਾਰਾਂ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ ਹੈ। ਕੁਝ ਕਿਸਾਨ ਜਥੇਬੰਦੀਆਂ ਅੱਜ ਇਕੱਤਰ ਹੋਈਆਂ ਨੇ ਤੇ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਵੱਡਾ ਇਕੱਠ ਕਰਕੇ ਜਿਹੜਾ ਕਿ ਸਰਕਾਰਾਂ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਦੱਸੀਏ ਕਿ ਰੁਲਦੂ ਸਿੰਘ ਮਾਨਸਾ ਦੇ ਵੀ ਜਿਹੜੇ ਕਿ ਸੁਰ ਬਦਲਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਹੁਣ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਕਈ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੇ ਕਿ ਵੱਡੇ ਐਲਾਨ ਕੀਤੇ ਜਾ ਰਹੇ ਨੇ, ਲਗਾਤਾਰ ਅਗਲੀਆਂ ਰਣਨੀਤੀਆਂ ਘੜੀਆਂ ਜਾ ਰਹੀਆਂ ਨੇ ਤੇ ਹੁਣ ਉੱਥੇ ਹੀ ਏਕਤਾ ਉਗਰਾਹਾਂ ਦੇ ਵੱਲੋਂ ਜਿਹੜੀ ਕਿ ਮਹਾਪੰਚਾਇਤ ਅੱਜ ਸੱਦੀ ਗਈ ਹੈ ਤੇ ਜਿਸ ਦੇ ਵਿੱਚ ਠਾਠਾ ਮਾਰਦਾ ਇਕੱਠ ਹੈ ਜਿਹੜਾ ਕਿ ਕਿਸਾਨਾਂ ਦਾ ਦਿਖਾਈ ਦੇ ਰਿਹਾ ਤੇ ਦੂਜੇ ਪਾਸੇ ਉੱਥੇ ਹੀ ਸਰਕਾਰਾਂ ਦੇ ਖਿਲਾਫ ਅੱਜ ਮੁੜ ਭੜਾਸ ਹੈ ਜਿਹੜਾ ਕਿ ਕਿਸਾਨ ਕੱਢ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਸਾਨ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਬਣਾਉਣ ਦੀ ਖਾਤਰ ਕਿਸਾਨ ਦੋਸਤੋ, ਅੱਜ ਆਪਾਂ ਪੰਜਾਬ ਦੇ ਵਿੱਚ ਮੋਗੇ ਦੀ ਧਰਤੀ ਦੇ ਉੱਤੇ ਮਹਾਪੰਚਾਇਤ ਕੀਤੀ ਆ ਤੇ ਮਹਾਪੰਚਾਇਤ ਦੇ ਵਿੱਚ ਜੋ ਵੀ ਫੈਸਲੇ ਹੋਣੇ ਨੇ, ਉਹ ਅਸੀਂ ਤਾਨਸ਼ਾਹੀ ਨਾਲ ਲਾਗੂ ਕਰਾਂਗੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਮੇਰੇ ਵੀਰੋ, ਜੇ ਹਿੰਦੁਸਤਾਨ ਦੀ ਆਜ਼ਾਦੀ ਲਈ ਆ ਤਾਂ ਵੀ ਕੁਰਬਾਨੀਆਂ ਕਰਕੇ ਲਈ ਆ। ਸਰਦਾਰ ਰਾਜਗੁਰੂ ਸੁਖਦੇਵ ਸਿੰਘ ਭਗਤ ਨੇ ਫਾਂਸੀ ਤੇ ਚੜ੍ਹ ਕੇ ਲਈ ਆ। ਜੇ ਅੱਜ ਅਸੀਂ ਆਰਥਿਕ ਆਜ਼ਾਦੀ ਲੈਣੀ ਆ, ਜਿਹੜੀ ਅਸੀਂ ਦਿੱਲੀ ਦੇ ਬਾਰਡਰਾਂ ਤੇ ਲੜ ਕੇ ਆਏ ਆ, ਜਾਂ ਜਿਹੜੀ ਅੱਜ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਚੱਲ ਰਹੇ ਆ, ਤੇ ਜਾਂ ਅੱਜ ਮੋਗੇ ਦੀ ਧਰਤੀ ਦੇ ਉੱਤੇ ਮਹਾਂਪੰਚਾਇਤ ਹੋ ਰਹੀ ਆ, ਅੱਜ ਸਾਡੀ ਇਹ ਲੜਾਈ ਆ। ਇਹ ਲੜਾਈ ਕੀ ਆ? ਇਹ ਲੜਾਈ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ, ਸਾਡੀ ਨਸਲ ਨੂੰ ਬਚਾਉਣਾ, ਕਿਸਾਨੀ ਕਿੱਤੇ ਨੂੰ ਬਚਾਉਣਾ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਬਚਾਉਣਾ। ਜੇਕਰ ਅਸੀਂ ਅੱਜ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਤੇ ਕਿਸਾਨੀ ਕਿੱਤੇ ਨੂੰ ਬਚਾਉਣਾ, ਫਿਰ ਸਾਨੂੰ ਇਕੱਠੇ ਹੋ ਕੇ ਲੜਾਈ ਲੜਨੀ ਪੈਣੀ ਆ। ਕੱਲਾ ਇੱਕੋ ਇੱਕ ਪੰਜਾਬ ਆ ਜਿਹਦੇ ਨਾਲ ਹਰਿਆਣਾ ਲੱਗਦਾ। ਸਰਕਾਰਾਂ ਪਿੱਛੋਂ ਹੀ ਧਮਕੀਆਂ ਨੇ। ਅੱਗੇ ਵੀ ਮੋਰਚਾ ਪੰਜਾਬ ਦੀ ਧਰਤੀ ਤੋਂ ਚੱਲਿਆ ਸੀ, ਹੁਣ ਵੀ ਮੋਰਚਾ ਪੰਜਾਬ ਦੀ ਧਰਤੀ ਤੋਂ ਚੱਲਣਾ। ਅੱਜ ਕੋਈ ਐਲਾਨ ਹੋਇਆ, ਉਹਨੂੰ ਅਸੀਂ ਪੂਰਾ ਕਰਨਾ, ਕਿਉਂਕਿ ਲੜਾਈਆਂ ਲੜਨ ਤੋਂ ਬਿਨਾਂ, ਸੰਘਰਸ਼ ਕਰੇ ਤੋਂ ਬਿਨਾਂ ਕਿਤੇ ਵੀ ਹੱਕ ਮੰਗਿਆ ਨਹੀਂ ਮਿਲਦੇ। ਮੈਂ ਦੱਸਣਾ ਚਾਹੁੰਦਾ, ਜਦੋਂ ਹਿੰਦੁਸਤਾਨ ਦੀ ਆਜ਼ਾਦੀ ਲਈ ਆ, ਕਿ ਗਾਂਧੀ ਜਾਂ ਨਹਿਰੂ ਨੇ ਬੱਕਰੀ ਜਾਂ ਤੱਕੜੇ ਨੇ ਲਈ ਆ? ਉਹ ਆਜ਼ਾਦੀ ਲਈ ਆ ਯੋਧਿਆਂ ਨੇ, ਸੂਰਮਿਆਂ ਨੇ, ਜਿਨ੍ਹਾਂ ਨੇ ਆਪਣੇ ਸੀਸ ਦੇ ਕੇ ਆਪਣੀ ਹਿੰਦੁਸਤਾਨ ਦੀ ਧਰਤੀ ਦੇ ਉੱਤੇ, ਭਾਰਤ ਦੀ ਧਰਤੀ ਤੇ ਸਾਨੂੰ ਬੋਲਣ ਦਾ ਅਧਿਕਾਰ ਦਿੱਤਾ। ਅੱਜ ਅਸੀਂ ਆਰਥਿਕ ਆਜ਼ਾਦੀ ਲੈਣੀ ਆ। ਇਹਨਾਂ ਅੱਜ ਪਹਿਲਾਂ ਤਾਂ ਕਾਲੇ ਅੰਗਰੇਜ਼ ਸੀ, ਅੱਜ ਸਾਡੇ ਤੇ ਕਾਲੇ ਅੰਗਰੇਜ਼ ਆ ਗਏ। ਭਰਾਵੋ, ਇਹ ਹਿੰਦੁਸਤਾਨ ਦੇ ਨੇ। ਅੱਗੇ 75% ਕੁਰਬਾਨੀਆਂ ਕੀਤੀਆਂ ਨੇ, ਹੁਣ ਸਾਨੂੰ 100% ਕੁਰਬਾਨੀ ਕਰਨੀ ਪੈਣੀ ਆ, ਤਾਂ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕਦੇ ਆ। ਇਸ ਲਈ ਇੱਕ ਮੈਂ ਗੱਲ ਕਹਿਣੀ ਚਾਹੁੰਦਾ ਕਿਸਾਨ ਵੀਰੋ, ਜੇਕਰ ਸਾਡੀ ਪੈਲੀ ਨਾ ਰਹੀ, ਸਾਡੀ ਨਸਲ ਖਤਮ ਹੋ ਜੂਗੀ। ਜੇਕਰ ਪੈਲੀ ਨਾ ਰਹੀ, ਆਉਣ ਵਾਲੀ ਪੀੜ੍ਹੀ ਸਾਨੂੰ ਲਾਹਨਤਾਂ ਪਾਊਗੀ। ਅਸੀਂ ਕਿ ਸਾਡੇ ਪਿਓ ਦਾਦੇ ਨੇ ਲੜਾਈ ਲੜ ਕੇ ਛਡਾਈ ਸੀ, ਅੱਜ ਸਾਡੇ ਮਾਂ ਪਿਓ ਦੇ ਦਿੱਤਾ ਫਿਰ ਉਹਨਾਂ ਮਾੜਿਆਂ 'ਚ ਵੇਚਤੀ। ਤੇ ਸਾਨੂੰ ਪ੍ਰਾਹੁਣੇਧਾਰੀ ਕਰਕੇ, ਪ੍ਰਾਹੁਣੇਧਾਰੀ ਉਹ ਲੋਕ ਹੁੰਦੇ ਨੇ ਜਿਨ੍ਹਾਂ ਦਾ ਸਮਾਜ ਤੋਂ ਇਨਸਾਨ ਤੇ ਸਮਾਨ ਨਾ ਹੋਵੇ, ਰਹਿਣ ਲਈ ਥਾਂ ਨਾ ਹੋਵੇ, ਪਹਿਨਣ ਲਈ ਕੱਪੜਾ ਨਾ ਹੋਵੇ, ਢਿੱਡ ਭਰ ਕੇ ਦਿਹਾੜੀ ਕਰਕੇ ਢਿੱਡ ਭਰਦਾ ਤੇ ਬੱਚਾ ਦਾ ਉਹ ਪ੍ਰਾਹੁਣੇਧਾਰੀ ਆਖਿਆ ਜਾਂਦਾ।